ਇਹ ਕਿੰਨਿਆਂ ਜਣਿਆਂ ਨੇ ਦਵਾਈ ਖਾਧੀ ਹੈਗੀ ਜਿਹੜੀ ਹੈ?
ਇਹ ਤਿੰਨ।
ਕੌਣ ਕੌਣ ਸੀ?
ਇੱਕ ਮੇਰੀ ਮਾਂ ਤੇ ਉਹ।
ਬੱਚੇ ਕਿੱਡੇ ਕਿੱਡੇ ਬੱਚੇ? ਛੋਟੇ ਹੀ ਬੱਚੇ ਜੀ?
ਬੱਚੇ, ਇੱਕ 6 ਸਾਲਾਂ ਦਾ ਮੁੰਡਾ।
ਹਾਂਜੀ।
ਇੱਕ ਕੁੜੀ ਕੋਈ 14-15 ਸਾਲਾਂ ਦੀ।
ਦਵਾਈ ਕਿਹੜੀ ਮੱਪੀ ਨਾਲ ਖਾਧੀ ਹੈਗੀ ਜੀ?
ਤੇ ਪਾਣੀ।
ਹਾਂਜੀ।
ਦਵਾਈ ਆ ਕੇ ਟਾਂਕੀ ਪਾਉਣ ਲਈ ਉਹ ਜਾਂਦੀ ਕਿਤੇ ਮੋਟਾ।
ਤੇ ਜਿਹੜੀ ਤੀਜੀ ਕੁੜੀ ਸੀ ਉਹ ਕਿੱਥੇ ਸੀ?
ਉਹ ਜਲੰਧਰ।
ਜਲੰਧਰ ਸੀ ਜੀ ਉਹ?
ਉਹ ਜਲੰਧਰ ਪਾਇਆ ਇੱਥੇ ਕੰਮ ਸਿੱਖਦੀ।
ਅੱਛਾ।
ਉਹ ਹੁਣ ਆਈ।
ਕੋਈ ਕਾਰਨ ਹੀ ਕੋਈ ਲੱਗਾ ਵੀ ਕੀ ਕਾਰਨ ਹੋਇਆ ਜੀ?
ਕਾਰਨ ਵੀ ਕੋਈ ਘਰਾਂ ਵਿੱਚ ਨਿੱਕੀ ਗੱਲਾਂ ਹੁੰਦੀਆਂ ਹੀ ਆ। ਖਾਸ ਗੱਲ ਉਹ ਜਿਹੀ ਨਹੀਂ ਹੋਈ। ਉਹ ਗੁੱਸਾ ਦਿਮਾਗ ਚੜ ਗਿਆ, ਬੇੜਾ ਕਰ ਕਰਕੇ ਰੱਖਦਾ ਬੜੀ ਕੁੜੀ ਹੈਗੀ ਆ।
ਪਤਾ ਨੀ ਲੱਗਾ ਕੀ ਹੋ ਗਿਆ।
ਨਹੀਂ ਨਹੀਂ, ਦਵਾਈ ਕਿੰਨਾ ਕਿੰਨਾ ਨੇ ਤੁਹਾਡੇ ਪਰਿਵਾਰ ਦੀ ਜਿਹੜੀ ਇੱਥੇ ਖਾਧੀ ਨੇ?
ਉਹ ਮੁੰਡਾ ਸੀ, ਇੱਕ ਕੁੜੀ ਨਾਲ ਇੱਕ ਮਾਂ ਉਹਨਾਂ ਦੀ, ਉਹਨਾਂ ਨੇ ਖਾ ਲਈ।
ਬੱਚਿਆਂ ਦੀ ਉਮਰ ਕਿੰਨੀ ਹੈ?
6 ਸਾਲ ਦਾ ਮੁੰਡਾ।
6 ਸਾਲ ਦਾ ਮੁੰਡਾ ਤੇ 15 ਸਾਲ ਦੀ ਕੁੜੀ।
ਕੁੜੀ 15 ਸਾਲ
ਉਹ ਤੀਜੀ ਬੇਟੀ ਵੀ ਕਹਿੰਦੇ ਹੈਗੀ ਸੀ ਜੀ?
ਦੀ। ਤੀਜੀ ਤੋਂ ਅੱਗੇ ਗਈ ਕੁੜੀ ਇੱਕ ਬਾਹਰ ਤੇ ਜਲੰਧਰ।
ਹਾਂ, ਤੇ ਜਲੰਧਰ ਬਾਹਰ ਪੜ੍ਹਾਈ ਕਰਦੀ ਆ ਜੀ?
ਹਾਂਜੀ।
ਰਾਤ ਹੀ ਇਹ ਵਾਕਿਆ ਕਿੰਨੇ ਕੁ ਵਜੇ ਦਾ ਜੀ?
ਇਹ 10-11 ਵਜੇ ਦਾ।
ਹਸਪੀਟਲ ਵੀ ਲੈ ਕੇ ਗਏ ਸੀ ਜੀ?
ਉਹ ਮਗਰੋਂ ਖੜੇ ਜਦੋਂ ਇੱਥੇ ਪੂਰੇ ਹੋ ਗਏ।
ਅੱਛਾ ਜੀ, ਤੇ ਪੂਰੇ ਇੱਥੇ ਹੀ ਹੋ ਗਏ ਜੀ?
ਕੋਈ ਇੱਥੇ ਹੋ ਗਿਆ, ਕੋਈ ਉੱਥੇ ਜਾ ਕੇ ਹੋ ਗਿਆ।
ਇਹ ਵਾਕਿਆ ਇਹ ਸੀ ਜੀ, ਨਵਨੀਤ ਕੌਰ ਸੀਗੀ ਇੱਕ ਲੜਕੀ, ਸੁਖਵਿੰਦਰ ਕੌਰ ਦੀ ਪਤਨੀ। ਮਤਲਬ ਕੋਈ ਸਮੇਂ ਤੋਂ ਦਿਮਾਗੀ ਪਰੇਸ਼ਾਨ ਰਹਿੰਦੀ ਸੀਗੀ। ਦਿਮਾਗੀ ਪਰੇਸ਼ਾਨ ਰਹਿਣ ਕਰਕੇ ਇਹਨੇ ਰਾਤ ਆਪਣਾ ਕੋਈ ਦੁੱਧ ਬਾਲਿਆ, ਦੁੱਧ ਬਾਲ ਕੇ ਤੇ ਰੱਖਤਾ ਵੀ ਠੰਡਾ ਹੋਊਗਾ ਤੇ ਪੀ ਲਾਂਗੇ। ਲਾਗੇ ਕੋਈ ਇਹਨਾਂ ਦਾ ਖਾਦ ਖੂਦ ਵਾਲਾ ਸਟੋਰ ਸੀਗਾ। ਇਹਨੇ ਰਸੋਈ ਦੇ ਭੁਲੇਖੇ ਜਾ ਕੇ ਉੱਥੋਂ ਕੋਈ ਪਤਾ ਨਹੀਂ ਜ਼ਹਿਰੀਲੀ ਚੀਜ਼ ਦੁੱਧ ਵਿੱਚ ਪਾ ਲਈ। ਜਦੋਂ ਦੁੱਧ ਠੰਡਾ ਹੋਇਆ, ਇਹਨਾਂ ਰਾਤ ਦੁੱਧ ਪੀ ਲਿਆ ਲੜਕੀ ਇਹ 'ਚ ਨਵਨੀਤ ਕੌਰ ਨੇ। ਨਵਨੀਤ ਕੌਰ ਤੋਂ ਬਾਅਦ 'ਚ ਉਹਨਾਂ ਬੱਚਿਆਂ ਨੇ ਦੋ, ਇੱਕ ਬੇਟਾ ਸੀ, ਇੱਕ ਬੇਟੀ ਸੀ। ਬੇਟੀ ਜਿਹੜੀ ਹੈ ਨਮਨਦੀਪ ਕੌਰ 16 ਸਾਲ ਦੀ ਆ, ਬੇਟਾ ਨਵਰਾਜਦੀਪ ਸਿੰਘ 6.5 ਸਾਲ ਦਾ। ਇਹਨਾਂ ਉਹਨਾਂ ਦੇ ਮਗਰ ਲੱਗ ਕੇ ਵੀ ਇਹ ਦੁੱਧ ਸਾਡੀ ਮਾਮਾ ਨੇ ਪੀ ਲਿਆ ਤੇ ਅਸੀਂ ਵੀ ਦੁੱਧ ਪੀ ਲੈਂਦੇ ਹਾਂ, ਇਹਨਾਂ ਵੀ ਦੁੱਧ ਪੀ ਲਿਆ। ਦੁੱਧ 'ਚ ਕੋਈ ਜ਼ਹਿਰੀਲੀ ਚੀਜ਼, ਉਹਦੇ ਕਾਰਨ ਬੇਹੋਸ਼ ਹੋ ਗਏ। ਬੇਹੋਸ਼ ਹੋ ਕੇ ਇਹਨਾਂ ਸਵੇਰੇ ਜਦੋਂ ਗੁਰਦੁਆਰੇ ਜਾਣ ਲੱਗਿਆ ਤੇ ਉਹ ਤਿੰਨੇ ਜਣੇ ਜਿਹੜੇ ਬੈੱਡ ਤੇ ਪਏ ਸੀਗੇ। ਇਹਨਾਂ ਮੁੜ ਕੇ ਹਸਪਤਾਲ ਜਾਣ ਦੀ ਕੋਸ਼ਿਸ਼ ਕੀਤੀ। ਜਦੋਂ ਕੋਸ਼ਿਸ਼ ਕੀਤੀ ਤਾਂ ਰਸਤੇ ਵਿੱਚ ਦਮ ਤੋੜ ਗਏ। ਉਸ ਤੋਂ ਬਾਅਦ ਚ ਸਰਦਾਰ ਮ੍ਰਿਤਕ ਦਾ ਪਿਤਾ ਅਜੀਤ ਸਿੰਘ ਆ, ਜਿਹਦੇ ਬਿਆਨ ਆਪਾਂ ਲੈ ਕੇ ਅਗਲੀ ਕਾਰਵਾਈ ਕਰ ਰਹੇ ਹਾਂ। ਦੌਰਾਨੇ ਤਫਤੀਸ਼ ਜਿਹੋ ਜਿਹੀ ਕਾਰਵਾਈ ਉਹਦੀ ਵੈਸੀ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਕਿਹੜੀ ਜ਼ਹਿਰੀਲੀ ਚੀਜ਼ ਦਾ ਪਤਾ ਲੱਗਾ ਕੀ?
ਨਹੀਂ, ਇਹ ਪਤਾ ਨਹੀਂ ਲੱਗਾ ਵੀ ਖਾਦ ਸੀਗੀ ਜਾਂ ਕੋਈ ਬਚੈਟੀ ਸੀ, ਕੀ ਸੀਗਾ। ਉਹ ਪੋਸਟਮਾਰਟਮ ਕਰਵਾਵਾਂਗੇ, ਕਰਵਾਉਣ ਤੋਂ ਪਤਾ ਲੱਗੇਗਾ, ਐਫਐਸਐਲ ਰਿਪੋਰਟ ਆਏਗੀ ਤੇ।
ਤੇ ਮੁਕੱਦਮਾ ਕੀ ਕੋਈ?
174 ਦੀ ਕਾਰਵਾਈ ਫਿਲਹਾਲ ਕਰ ਰਹੇ ਹਾਂ।
ਤੇ ਕੀ?
ਨਹੀਂ, ਘਰੇਲੂ ਕਲੇਸ਼ ਨਹੀਂ ਸੀ ਕੋਈ, ਦਿਮਾਗੀ ਪਰੇਸ਼ਾਨੀ ਦਾ ਕੋਈ ਪਹਿਲੇ ਦੱਸਦੇ ਬੱਚਾ ਐਕਸਪਾਇਰ ਹੋ ਗਿਆ ਸੀ, ਉਹਦੇ ਕਰਕੇ ਪਰੇਸ਼ਾਨੀ ਸੀ ਇਹਨੂੰ।
ਠੀਕ ਹੈ।
ਸਰ, ਜਿਹੜੀ ਸਵੇਰੇ ਡੈੱਡ ਬੋਡੀਆਂ ਆਈਆਂ, ਕਿੱਥੋਂ ਦੀਆਂ ਤੇ ਕੀ ਹਾਲਾਤ?
ਸਾਨੂੰ ਨਾ ਤਿੰਨ ਡੈੱਡ ਬੋਡੀਜ਼ ਰਿਸੀਵ ਹੋਈਆਂ ਸੀਗੀਆਂ ਤੇ ਪੁਲਿਸ ਵਾਲੇ ਜਿਹੜੇ ਅੰਡਰ ਸੁਪਰਵਿਜ਼ਨ ਸੀਗੇ, ਉਹ ਬ੍ਰੌਡ ਡੈਡ ਲੈ ਕੇ ਆਏ ਸੀਗੇ। ਤੇ ਤਿੰਨੋਂ ਬੋਡੀਜ਼ ਜਿਹੜੀਆਂ, ਟੋਟਲ 3, ਤਿੰਨ ਬੋਡੀਜ਼ ਨੇ, ਦੋ ਬੱਚੇ ਨੇ ਤੇ ਇੱਕ ਮਦਰ ਦੀ ਸੀਗੀ। ਇੱਕ ਲੜਕੀ ਸੀਗੀ ਜਿਹਦੀ ਏਜ 16 ਇਅਰ ਸੀਗੀ ਤੇ ਇੱਕ ਬੱਚਾ ਸੀਗਾ ਜਿਹਦਾ ਲੜਕੇ ਦੀ ਏਜ ਸੀਗੀ 6 ਮੰਥਸ ਓਨਲੀ ਤੇ ਜਿਹੜੀ ਮਦਰ ਦੀ ਏਜ ਸੀਗੀ ਉਹ 40 ਇਅਰ ਸੀਗੀ। ਇਹ ਜੋੜੀਆਂ ਕਲਾਂ ਦੇ ਰੈਜ਼ੀਡੈਂਟ ਹੈਗੇ ਸੀਗੇ।
ਡੇਰਾ ਬਾਬਾ ਨਾਨਕ?
ਹਾਂਜੀ, ਜੋੜੀਆਂ ਕਲਾਂ, ਡੇਰਾ ਬਾਬਾ ਨਾਨਕ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।